ਵਿੱਦਿਅਕ ਖੇਤਰ ਤੇ ਖੇਡਾਂ ਵਿੱਚ ਵੱਖਰੀ ਪਹਿਚਾਣ ਬਣਾ ਧਰੂ ਤਾਰੇ ਬਣ ਉੱਭਰਨ ਵਾਲੇ ਹੈੱਡ ਮਾਸਟਰ ਹਰਵਿੰਦਰ ਪਾਲ ਦੀ ਸੇਵਾ ਮੁਕਤੀ ਤੀਹ ਅਪ੍ਰੈਲ ਵੀਹ ਸੌ ਚੌਵੀ ਨੂੰ। ਸਰਕਾਰੀ ਹਾਈ ਸਕੂਲ ਪਿੰਡ ਪੂਰਨਪੁਰ ਵਿੱਚ ਬਤੌਰ ਹੈੱਡਮਾਸਟਰ ਸੇਵਾ ਨਿਭਾ ਰਹੇ ਹਰਵਿੰਦਰ ਪਾਲ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਵਿੱਦਿਅਕ ਖੇਤਰ ਤੇ ਖੇਡਾਂ ਵਿੱਚ ਵੱਖਰੀ ਪਹਿਚਾਣ ਬਣਾ ਧਰੂ ਤਾਰੇ ਬਣ ਉੱਭਰਨ ਵਾਲੇ ਹੈੱਡ ਮਾਸਟਰ ਹਰਵਿੰਦਰ ਪਾਲ ਜੀ ਪੈਂਤੀ ਸਾਲ ਦੀ ਬੇਦਾਗ ਸੇਵਾਵਾਂ ਤੋਂ ਸਰਕਾਰੀ ਹਾਈ ਸਕੂਲ ਪੂਰਨਪੁਰ ਤੋਂ ਤੀਹ ਅਪ੍ਰੈਲ ਵੀਹ ਸੌ ਚੌਵੀ ਨੂੰ ਸੇਵਾ ਮੁਕਤ ਹੋ ਰਹੇ ਹਨ। ਕਹਿੰਦੇ ਹਨ, "ਹੋਣਹਾਰ ਵੀਰਬਾਨ ਕੇ ਹੋਤੇ ਚਿਕਨੇ ਪਾਤ" ਦੇ ਅਖਾਣ ਤੇ ਖਰੇ ਉਤਰਨ ਵਾਲੇ ਹਰਵਿੰਦਰ ਪਾਲ ਬਚਪਨ ਤੋਂ ਹੀ ਹਰ ਸਮੇਂ ਕੁਝ ਵੱਖਰਾ ਕਰਨ ਦੀ ਤਾਂਘ ਰੱਖਦੇ ਸਨ। ਮਾਤਾ ਪਿਤਾ ਦੇ ਲਾਡਲੇ, ਭੈਣਾਂ ਭਰਾਵਾਂ ਦੇ ਚਹੇਤੇ ਹਰਵਿੰਦਰ ਪਾਲ ਹੋਰਾਂ ਦਾ ਜਨਮ ਸ਼੍ਰੀ ਧੰਨੂ ਰਾਮ ਜੀ ਦੇ ਵਿਹੜੇ ਮਾਤਾ ਅਮਰਜੀਤ ਕੌਰ ਦੀ ਕੁੱਖੋਂ ਸਤਾਈ ਅਪ੍ਰੈਲ ਉੱਨੀ ਸੌ ਛਿਆਹਠ ਨੂੰ ਪਿੰਡ ਲਾਦੀਆਂ, ਤਹਿਸੀਲ ਫਿਲੌਰ ਵਿਖੇ ਹੋਇਆ। ਮੁੱਢਲੀ ਪੜ੍ਹਾਈ ਤੋਂ ਬਾਅਦ ਜਲੰਧਰ ਸ਼ਹਿਰ ਦੇ ਨਾਮਵਰ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਬੀ ਏ ਦੀ ਡਿਗਰੀ ਕਰਨ ਮਗਰੋਂ ਪ੍ਰੋਫੈਸ਼ਨਲ ਕੋਰਸ ਡੀ ਪੀ ਐਡ ਸਰਕਾਰੀ college of physical education Patiala ਤੋਂ ਪਾਸ ਕੀਤਾ, ਜਦਕਿ ਐਮ ਏ ਫਿਜ਼ੀਕਲ ਐਜੂਕੇਸ਼ਨ the degree I A S university Rajasthan ਤੋਂ ਪਾਸ ਕੀਤੀ। ਹੈੱਡ ਮਾਸਟਰ ਹਰਵਿੰਦਰ ਪਾਲ ਜੀ ਨੇ ਆਪਣੇ ਅਧਿਆਪਨ ਦੇ ਲੰਮੇਰੇ ਸਫ਼ਰ ਦੀ ਸ਼ੁਰੂਆਤ ਉੱਨੀ ਸੌ ਉਣਾਨਵੇਂ ਤੋਂ ਜਲੰਧਰ ਸ਼ਹਿਰ ਦੇ ਲਾਗਲੇ ਘੁੱਗ ਵਸਦੇ ਪਿੰਡ ਲਾਂਬੜਾ ਦੇ ਨਾਮਵਰ ਵਿੱਦਿਅਕ ਅਦਾਰੇ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ ਕੀਤੀ। ਫਿਰ ਉਹਨਾਂ ਵੱਖ-ਵੱਖ ਸਕੂਲਾਂ ਵਿੱਚ ਆਪਣੀਆਂ ਸੇਵਾਵਾਂ ਅਰਪਿਤ ਕੀਤੀਆਂ। ਦੱਸ ਦਈਏ ਕਿ ਹੈੱਡਮਾਸਟਰ ਹਰਵਿੰਦਰ ਹੁਰਾਂ ਮਿਲਟਰੀ ਟ੍ਰੇਨਿੰਗ ਪ੍ਰਾਪਤ ਕਰਕੇ ਕਮਿਸ਼ਨ ਵੀ ਪ੍ਰਾਪਤ ਕੀਤਾ। ਉਹ ਖੇਡਾਂ ਨੂੰ ਪ੍ਰਣਾਏ, ਮਾਤਾ ਪਿਤਾ ਦੇ ਲਾਡਲੇ, ਰੌਸ਼ਨ ਚਿਰਾਗ ਹੈੱਡ ਮਾਸਟਰ ਤੀਹ ਅਪ੍ਰੈਲ ਵੀਹ ਸੌ ਚੌਵੀ ਨੂੰ ਸੇਵਾ ਮੁਕਤ ਹੋ ਰਹੇ ਮਿਲਾਪੜੇ ਸੁਭਾਅ ਵਾਲੇ ਤੇ ਖੇਡ ਸੰਸਾਰ ਨਾਲ ਅੰਤਾਂ ਦਾ ਮੋਹ ਰੱਖਣ ਵਾਲੇ ਇਸ ਸ਼ਖਸੀਅਤ ਨੂੰ Focus Punjabi ਦੀ ਬਾਰ-ਬਾਰ ਸਲਾਮ ਹੈ। ਹੁਣ ਤਵੱਕੋ ਕੀਤੀ ਜਾ ਸਕਦੀ ਹੈ ਕਿ ਅਗਲੀ ਪਾਰੀ ਵੀ ਉਹ ਵਧੀਆ ਢੰਗ ਨਾਲ ਨਿਭਾ ਕੇ ਸਮਾਜ ਵਿੱਚ ਅਹਿਮ ਭੂਮਿਕਾ ਅਦਾ ਕਰਨਗੇ।